ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ। ਹੋਰ ਵਧੀਆ ਹੋ ਸਾਰੇ ਮਿੱਤਰੋ? ਅੱਜ ਦੀ ਦਿਨ ਦੀ ਸ਼ੁਰੂਆਤ ਆਪਾਂ ਹਰਾ ਵੱਢਦੇ ਹਾਂ ਮਿੱਤਰੋ। ਦੇਖੋ, ਆਹ ਸਿਸਟਮ ਬਹੁਤ ਵਧੀਆ, ਜਿਵੇਂ ਡਿੱਗਿਆ ਪਿਆ ਹਰਾ ਵਧੀਆ ਵੱਢਿਆ ਜਾਂਦਾ ਇਹਦੇ ਨਾਲ। ਲੇਰਾ ਮੈਂ ਹੋਇਆ ਹੈਗਾ, ਹੁਣ ਤਾਂ ਤੁਹਾਨੂੰ ਪਤਾ ਪੈਰ ਜੇ ਗੁੜੀ ਜਾਂਦੇ ਰਹਿੰਦੇ ਨੇਗੇ, ਇਹਦੇ ਨਾਲ ਵਧੀਆ ਵੱਢਿਆ ਜਾਂਦਾ ਸਿਸਟਮ। ਤੁਹਾਨੂੰ ਵੱਢ ਕੇ ਦਿਖਾਉਣੇ ਹੈਗੇ। ਆਪਾਂ ਟਾਇਰ ਕੱਢਦੇ ਇਹਦੇ ਬਾਰੇ ਬਈ ਮਾੜੇ ਜਿਹੇ। ਬੁੜਕਦਾ ਬੜਾ ਥੋੜਾ ਜਿਹਾ, ਇਹ ਉਖਲੀ ਮੰਨਦਾ। ਚਾਰ ਚਾਰ ਉਂਗਲਾਂ ਟਾਇਰ ਬਾਹਰੇ ਵਗ ਜਾਣਗੇ ਇਹਦੇ। ਖੋਲ ਲਈ ਬਸ, ਖੋਲ ਲੈ ਟਾਇਰ ਜੇ। ਕਿਉਂ ਓਏ, ਬਣੂਗਾ ਲੈਂਡ?
ਅਲਾਈਨਮੈਂਟ ਵਾਲੀ ਮਸ਼ੀਨ ਲਿਆ ਓਏ।
ਛੇਤੀ ਛੇਤੀ ਪਾਓ, ਬੰਦੇ ਬੁਕਿੰਗ ਵਾਲੀ ਨਹੀਂ, ਹੋਰ ਵੀ ਜਾਣਾ ਕਿਸੇ ਗੱਡੀ ਬਾਰੇ।
ਬਾਲੇ ਨਾ ਨਿਕਲ ਜਾਣ ਓਏ, ਬਾਲੇ ਤਾਂ ਨੀ ਨਿਕਲਦੇ, ਬਾਲੇ ਨਿਕਲਦੇ ਵੀ।
ਉਧਰ ਹੀ ਦੁਬਾਰੇ ਪਾਰਨੇ ਆ।
ਲੋ ਮਿੱਤਰੋ, ਚੱਲ ਪਿਆ ਅੱਜ ਆਪਾਂ। ਆ ਮੁੰਡਿਆਂ ਨੇ ਮੋਟਰ ਲਾਉਣੀ ਹੈਗੀ, ਸਮਾਨ ਲਿਆਉਣਾ, ਆਪਾਂ ਜਾਂਦੇ ਆ ਭਾਈ ਨੰਗਲ ਤੋਂ, ਹਨਾ ਓਏ? ਇਹ ਮੁੰਡੇ ਦੇ ਨਾਨਕੇ ਤੋਂ ਲਿਆਉਣਾ ਸਮਾਨ, ਉਹ ਹੋਲਸੇਲ ਤੇ ਸਮਾਨ ਦੇ ਦਿੰਦੇ ਨੇ, ਪਾਈਪਾਂ ਪੂਪਾਂ ਜਿਹੀਆਂ ਜਿਹੜੀਆਂ ਲੋਹੇ ਦੀਆਂ ਭਾਵੇਂ ਵਿੱਚ ਹੀ ਛੱਡ ਦਾਂਗੇ, ਉਹਨਾਂ ਨੇ ਵਾਧੂ ਪਈਆਂ ਨੇ, ਉਹ ਕਹਿੰਦੇ ਲੈ ਜਾਓ ਬਾਈ ਚੱਕ ਕੇ, ਹਨਾ ਓਏ? ਉਹ ਸਮਾਨ ਫਿਰ ਤੁਹਾਨੂੰ ਪਤਾ ਹੈਗਾ ਲੋਹੇ ਵਾਲਾ ਸਮਾਨ ਮਹਿੰਗਾ ਹੁੰਦਾ, ਵਿੱਚ ਹੀ ਛੱਡ ਦਾਂਗੇ, ਤਾਂ ਕਰਕੇ ਜਾਂਦੇ ਆ। ਦਿਖਾਉਣਾ ਤੁਹਾਨੂੰ ਮਿੱਤਰੋ, ਦੇਖੋ ਕਰਦੇ। ਲੋ ਮਿੱਤਰੋ, ਜਾਈ ਜਾਂਦੇ ਆਂਗੇ। ਕਿਉਂ ਓਏ, ਬੁੜਕਦਾ ਤਾਂ ਨਹੀਂ ਆ? ਬਸ ਜਾਈ ਜਾਂਦੇ ਆ ਮਿੱਤਰੋ। ਮਿੱਤਰੋ, ਗਰਮੀ ਬਹੁਤ ਆ, ਠੰਡਾ ਠੰਡਾ ਪੀਨੇ ਆਗੇ। ਬਾਟ ਬਹੁਤ ਆ ਗਏ ਸੀ, ਬਾਟ ਬਹੁਤ ਰਹੇ ਬਾਈ, ਠੰਡਾ ਠੰਡਾ ਪੀ ਲਈਏ, ਗਰਮੀ ਹੈਗੀ। ਮੁੰਡਾ ਕਹਿੰਦਾ ਗਰਮੀ ਲੱਗਦੀ ਹੈਗੀ ਤੇ ਕਹਿੰਦਾ ਮੈਂ ਚਲਾਉਣਾ ਹੈਗਾ ਟਰੈਕਟਰ। ਮੈਂ ਕਿਹਾ ਭਾਈ ਤੂੰ ਚਲਾ ਲਾ, ਹੋਰ ਕੀ ਆ। ਇਹਦਾ ਆਪਰੇਸ਼ਨ ਕਰਾਇਆ ਹੋਇਆ ਇਹਨੇ, ਸਾਈਡ ਤੇ ਬੈਠ ਕੇ ਔਖਾ ਹੁੰਦਾ ਸੀ ਇਹ। ਕਹਿੰਦਾ ਮੈਂ ਡਾਕਟਰ ਨੇ ਕਿਹਾ ਵੀ ਤੂੰ ਸਾਈਡ ਤੇ ਨਹੀਂ ਬੈਠਣਾ, ਚਲਾਉਣਾ ਹੈਗਾ, ਤਾਂ ਕਰਕੇ ਇਹਨੂੰ ਡਰਾਈਵਿੰਗ ਦਿੱਤੀ ਹੈਗੀ। ਹੁਣ ਆਹ ਦੇਖੋ ਮੁੰਡਾ ਚਲਾ ਰਿਹਾ, ਨਾਲੇ ਕੋਕ ਪੀ ਰਿਹਾ ਇੱਕ ਹੱਥ ਨਾਲ। ਓਏ ਤੂੰ ਦੋਨੇ ਹੱਥ ਪਾ ਕੇ ਚਲਾ ਓਏ, ਡਾਕਟਰ ਨੇ ਕਿਹਾ ਸੀਗਾ। ਬੰਦ ਕਰਿਆ ਤੇਰਾ ਇੱਕ ਹੱਥ ਨਾਲ ਚਲਾਉਣਾ। ਤੇ ਹੁਣ ਮਿੱਤਰੋ ਜਾਈ ਜਾਂਦੇ ਹੈਗੇ, ਗਾਣੇ ਗੁਣੇ ਸੁਣ ਲਈਏ ਮਾੜਾ ਜਿਹਾ, ਫਿਰ ਤੁਹਾਨੂੰ ਪਤਾ ਵੀਡੀਓ 'ਚ ਪਾ ਨਹੀਂ ਸਕਦੇ ਆਪਾਂ ਗਾਣੇ। ਜਾਈ ਜਾਂਦੇ ਹੈਗੇ ਮਿੱਤਰੋ। ਮਿੱਤਰੋ ਪਹੁੰਚ ਗਏ ਆਪਾਂ ਬਰਨਾਲੇ। ਬਰਨਾਲੇ ਆ ਗਏ ਬਾਈ, ਗਰਮੀ ਬਹੁਤ ਹੈਗੀ। ਇੱਥੇ ਆਪਾਂ ਚੱਲਦੇ ਆਂ ਬਿੰਦੀ ਦੇ ਸਹੁਰਿਆਂ ਦੇ ਘਰੇ ਜਾਂਦੇ ਆਂਗੇ, ਚਾਹ ਪਾਣੀ ਪੀ ਕੇ, ਠੰਡਾ ਠੰਡਾ ਪੀ ਕੇ ਫਿਰ ਚੱਲਾਂਗੇ ਗਾਹਾਂ। ਆ ਗਏ ਬਿੰਦੀ ਦੇ ਸਹੁਰਿਆਂ ਦੇ ਘਰ ਮਿੱਤਰੋ। ਮੋੜ ਦੇ ਓਏ ਇਧਰ ਆਹੀ ਘਰ ਆ ਗਏ ਨਾ।
ਚੱਲ ਫਿਰ ਠੰਡਾ ਠੰਡਾ ਪੀ ਕੇ ਬਾਅਦ ਚੱਲ ਜਾਂਗੇ। ਹੈਂ ਬਸ ਤਾਂ ਆਉਂਦੇ ਵੀ ਮੈਂ ਆਉਂਦੇ ਹੋਏ, ਚੱਲ ਆਉਂਦੇ ਹੋਏ ਵੀ ਮੈਂ ਬਈ ਆਉਂਦੇ ਹੋਏ ਆਵਾਂਗੇ, ਆਉਂਦੇ ਹੋਏ। ਪਹੁੰਚ ਗਏ, ਸਮਾਨ ਆਪਾਂ ਲੱਦਣ ਲੱਗ ਗਏ ਪੈਪਾਂ। ਮੁੰਡੇ ਬਹੁਤ ਆਏ ਨੇ ਆਪਣੇ ਨਾਲ, ਆ ਦੇਖੋ। ਤਰਾ ਤਰਾ ਓਏ। ਕਿਆ ਮਿੰਦੀ, ਜ਼ੋਰ ਤਾਂ ਨਹੀਂ ਲੱਗਦਾ? ਗਰਮੀ ਵਾਲੀ ਲਵਾ ਦੋ ਹੱਥ ਨਾਲ ਮਾੜਾ ਮੋਟਾ ਬਾਈਆਂ ਦੇ। ਆ ਫਿਰਦਾ ਟਲਦਾ, ਹਰੇਕ ਕੰਮ 'ਚ ਟਲਦਾ ਏ ਬਾਈ। ਟਲੂ ਗੇਅਰ ਲਾ ਰੱਖੇ ਨੇ ਬੰਦੇ ਨੇ। ਅਜੇ ਤਾਂ ਵਿੱਚੋਂ ਮਾਲ ਕੱਢਣ ਵਾਲਾ ਪਿਆ ਗਾ। ਲਓ ਵੀ ਮਿੱਤਰੋ, ਕੰਮ ਚੱਲੀ ਜਾਂਦਾ ਪੂਰਾ ਜ਼ੋਰਾਂ ਤੇ। ਆ ਮੁੰਡਾ ਇੱਕ ਆ ਊਈਂ ਫਸ ਗਿਆ। ਇਹ ਚੱਲਦੀ ਜਾਲ ਚ ਇਹ ਊਈਂ ਅੜ ਗਿਆ। ਸਾਡੀ ਤਾਂ ਚੱਲ ਮਜਬੂਰੀ ਸੀ ਤਾਂ ਪਿੰਡੋਂ ਇਸੇ ਕੰਮ ਵਾਸਤੇ ਲਿਆਂਦਾ ਸੀ ਆ। ਇਹ ਤੁਰਿਆ ਜਾਂਦਾ ਊਈਂ ਫਸਾ ਲਿਆ। ਪੂਰ ਪਈ ਜਾਂਦੀ ਹੈਗੀ, ਪਾਈਪ ਤੇ ਪਾਈਪ ਨਿਕਲੀ ਜਾਂਦੀ ਹੈ ਵਿੱਚੋਂ। ਜਾਣ ਕੇ ਗੱਪ ਮਾਰ ਕੇ ਲਿਆ ਸਾਨੂੰ ਇਹ। ਕਹਿੰਦਾ ਬਸ ਵੀ ਗੇੜਾ ਦੇ ਕੇ ਮੁੜ ਕੇ ਆਉਣਾ, ਵਿੱਚ ਸਮਾਨ ਤਾਂ ਰੱਪੀ ਦੇਣਗੇ। ਹੁਣ ਆ ਬਿਠਾ ਰੱਖਿਆ ਬਾਈ ਟਰਾਲੀ 'ਚ, ਉਹਦੀ ਕੱਢ ਦਿੰਦੇ ਨੇ ਇੱਕ ਮਿੰਟ ਬਾਅਦ ਪੈਪ ਹੀ, ਬੈਠਣਾ ਨਹੀਂ ਮਿਲਦਾ ਹੈਗਾ। ਇੱਕ ਆਹ ਫੋਰਮੈਨ ਹੈਗਾ, ਉਹਦੀ ਕਰਦਾ ਕੁੰਡੀ ਫੜਾ ਦੋ। ਇਹ ਨਹੀਂ ਸਾਨੂੰ ਦਮ ਲੈਣ ਦਿੰਦਾ 2 ਮਿੰਟ। ਆਪ ਤਾਂ ਉਹ ਪਏ ਨੇਗੇ ਮੰਜੇ ਤੇ। ਮਿੱਤਰੋ, ਰੋਟੀ ਰੋਟੀ ਖਾ ਲਈ, ਪਤੰਦਰਾਂ ਨੇ ਕੋਈ ਚੀਜ਼ ਨਹੀਂ ਛੱਡੀ, ਸਾਰੇ ਵਿਹਲੀਆਂ ਕਰਤੀਆਂ ਨੇ। ਸਲਾਦ ਦੀ ਵੀ ਆ ਆਈ ਨੇ ਸਭ ਤੋਂ ਵੱਧ ਖਾਧੀ। ਭੁੱਖਾ ਭੁੱਖਾ ਮਰਦਾ ਫਿਰਦਾ ਸੀ। ਉਹ ਦੇਖ ਬਿੰਦੀ ਮਾਰਦਾ ਜ਼ੋਰ ਪੂਰਾ, ਮਾਰਦਾ ਜ਼ੋਰ ਤਾਂ ਪੂਰਾ। ਖਾ ਗਿਆ ਤਾਂ ਪੈ ਗਿਆ। ਕੋਈ ਪਲੇਟ ਨਹੀਂ, ਸਾਰੀਆਂ ਪਲੇਟਾਂ ਵਿਹਲੀਆਂ ਕਰਤੀਆਂ ਉਹ। ਆ ਦੇ ਹਜੇ ਕਿਹੜਾ ਦਬਦਾ ਇਹ, ਤਿੰਨ ਕੌਲੀਆਂ ਵਿਹਲੀਆਂ ਕਰੀ ਬੈਠਾ ਆ। ਹਜੇ ਕਹਿੰਦਾ ਵੀ ਇੱਕ ਚ ਖਾਵਾਂਗੇ, ਦੇਖੀ ਬਈ ਤਿੰਨ ਤਿੰਨੇ ਚਾਰ ਚਾਰ ਧਰੀ ਬੈਠਾ ਦਾਲ ਦੀਆਂ ਦੋ ਗਈ ਦੀਆਂ। ਆ ਵੀ ਹੁਣ ਨਿਬੇੜਦੇ ਇੰਨੇ ਕਾਹਨੂੰ, ਚੱਲ ਕੋਈ ਨਹੀਂ ਖਾ ਲਾ, ਮੈਂ ਬੰਦ ਕਰ ਲੈਣਾ ਕੈਮਰਾ ਮੈਂ। ਰੋਟੀ ਪਾਣੀ ਖਾ ਲਿਆ ਮਿੱਤਰੋ, ਦੇਖੋ ਕੋਠੀ ਪਾਈ ਜਾਂਦੇ ਨੇ ਬਿੰਦੀ ਦੇ ਮਾਮੇ ਦੇ ਮੁੰਡੇ ਵਰਗੇ। ਕੋਠੀ ਪੂਰੀ ਡਬਲ ਪਾਈ ਹੈਗੀ। ਹੋ ਜਾਂਦਾ ਚੋਬਰ। ਤਿਆਰ ਕਰੀ ਜਾਂਦੇ ਨੇ, ਹੁਣ ਤਾਂ ਲੱਗ ਰਹੇ ਨੇ ਫਰਸ਼ ਲਾਉਣਾ। ਤਰੀ ਤੂੰ ਤਾਂ ਹਾਂ ਕਿ ਲੱਤ ਦੇ ਯਾਰ ਮਾੜਾ ਜਿਹਾ।
ਉਹ ਤੁਸੀਂ ਲੱਦੜੋ ਯਾਰ, ਕਮਾਲ ਕਰਦੇ ਹੋ।
ਵਿੱਚੋਂ ਤਾਂ ਥੋਥੀ ਨੇ ਇਹ, ਆ ਜਾ।
ਉਹ ਵਿੱਚੋਂ ਤਾਂ ਖਾਲੀ ਨੇ ਯਾਰ।
ਹੋਰ ਆ ਜਾ ਤੂੰ ਤਾਂ ਚੜਿਆ ਮਾੜਾ ਜਿਹਾ ਲੱਤ ਦੇ ਯਾਰ, ਹੈਲਪ ਕਰਾ ਦੇ ਸਾਡੀ।
ਮੈਂ ਫੇਰ ਲੱਦੂਗਾ ਬਾਅਦ ਚ।
ਅੱਛਾ।
ਆਹੋ, ਇਹ ਉੱਥੇ ਜਾ ਕੇ ਲੱਦ।
ਮੈਂ ਉੱਥੇ ਜਾ ਕੇ ਲੱਦ ਦੂੰ।
ਟਰਾਲੀ ਭਰ ਗਈ ਬਾਈ, ਮਿਸਤਰੀ ਕਹਿੰਦਾ ਲੱਤੜ ਦੇ। ਉਹ ਆਉਂਦਾ ਸਾਡੇ ਨਾਲ, ਲਤੜਾਊ ਇਹਨਾਂ ਨੂੰ। ਹੈਗੇ ਤਾਂ ਕਹਿੰਦਾ ਵਿੱਚੋਂ ਖਾਲੀ ਨੇ, ਲੱਤੜ ਦਿੰਨੇ ਕਹਿੰਦੇ। ਲੱਤੜੀ ਓਏ।
ਬਿੰਦੀ ਸਭ ਤੋਂ ਵੱਧ ਜ਼ੋਰ ਮਾਰਦੇ ਸਾਡੇ ਮੁੰਡੇ ਕਹਿੰਦੇ ਜ਼ੋਰ ਬਹੁਤ ਮਾਰਦਾ।
ਜ਼ੋਰ ਤਾਂ ਇਹੀ ਮਾਰਦਾ, ਹੁਣ ਦਿਖਾਵਾਂ ਇਹਨੂੰ ਜ਼ੋਰ ਮਾਰੂ।
ਨਾਟਕ ਨਾ, ਨਾਟਕ ਨਾ ਕਹਿ, ਨਾਟਕ ਨਾ।
ਜ਼ੋਰ ਮਾਰੂਗਾ ਹੁਣ ਇਹ ਪੂਰਾ।
ਧਰ ਦੇ, ਧਰ ਦੇ, ਧਰ ਦੇ, ਧਰ ਦੇ, ਧਰ ਦੇ, ਧਰ ਦੇ, ਹੋਰ ਧਰ ਦੇ।
ਟੁੱਲ ਜਮਾ ਨਹੀਂ ਲਾਉਂਦਾ ਹੈਗਾ ਤਾਂ।
ਇਹ ਤਾਂ ਅੱਗੇ ਇਹ ਤਾਂ ਕਿੱਲੀ ਪਲੇ ਐ ਚੱਕ ਲੈ ਇਹਨੂੰ।
ਆ ਰੱਸਾ ਨਾ ਡਿੱਗ ਪਏ, ਫੜ ਕੇ ਰੱਖ। ਗਲ ਚ ਪਾ ਕੇ ਤਾਂ ਚੱਕ ਲੈ ਇਹਨੂੰ ਤਾਂ। ਉਹ ਉੱਥੇ ਲੈ ਜਾ ਇਹਨੂੰ ਤਾਂ। ਉਹ ਛੋਟੀ ਜਿਹੀ ਚੀਜ਼ ਲੈ ਕੇ ਮੋਢੇ ਧਰ ਕੇ ਲਈ ਕਰਾਂ ਮੜੀ।
ਮੈਂ ਹੁਣ ਤੇਰਾ ਤੇਰੇ ਕੋਲੇ ਆ ਜਾਂਦੀ ਆ 2 ਮਿੰਟਾਂ 'ਚ।
ਬਾ ਮੋਢੇ ਧਰ ਲੈ ਤੂੰ।
ਮੋਢੇ ਤੇ ਹੀ ਆਊ ਦੇਖ ਸਹੀ।
ਨਿੱਕੇ ਆ ਮੋਢਾ ਲਵਾਈ ਬਾਈ ਨਾਲ ਕਰਾਂ ਮੜਾ ਜਿਹਾ।
ਉਹ ਪਿੱਛੇ ਖਿਚਾ ਕੇ ਰੱਖ ਬਈ, ਉਹ ਪਾਈਪਾਂ ਦੇ ਨਾਲ। ਪਿੱਛੇ ਖਿਚਾ ਦੇ ਬਈ ਯਾਰ, ਉਹਦੇ ਨਾਲ ਰੱਸੇ ਤੇ।
ਪੈਪ ਚੜ ਕੇ ਨਾ, ਪੈਪ ਤੇ ਖੜ ਜਾ।
ਖੜ ਜਾ, ਪੈਪ ਲੱਗ ਗਈ, ਪੈਪ ਲੱਗ ਰਹੀ ਹੈ, ਖੜ ਜਾ।
ਚੱਕ ਚੱਕ ਚੱਲ ਚੱਲ, ਚੱਕ ਦੇ, ਚੱਕ ਦੇ।
ਰੋਕ ਲੈ ਬਾਈ, ਰੋਕ ਲੈ।
ਮੁੰਡੇ ਕੰਮ ਕਰਦੇ ਨੇ ਬਹੁਤ ਵਧੀਆ, ਦੇਖੋ। ਬਿੱਲੇ ਜ਼ੋਰ ਲਾ ਵਾ ਜ਼ੋਰ। ਬਿੱਲਾ ਸਭ ਤੋਂ ਵੱਧ ਜ਼ੋਰ ਲਾਉਂਦਾ ਗਾ।
ਬਾਈ ਉਹ ਦੱਸ ਹੁਣ।
14।
14 ਗੱਪ ਮਾਰੀ ਜਾਣਾ ਹੈਗਾ, ਰਹਿ ਤਾਂ ਇੱਕ ਗਿਆ।
ਲੈ, ਗੱਪਾਂ ਨਾਲ ਕਿਤੇ ਕੰਮ ਚੱਲੇ ਨਾ ਯਾਰ। ਬਿਨਾਂ ਗੱਪਾਂ ਵਾਲੇ ਆਂ ਅਸੀਂ।
ਕਿਉਂ? ਅੱਛਾ ਜੀ।
ਤੇਰੀ ਵੀਡੀਓ ਵਾਇਰਲ ਕਰਨਗੇ।
ਆ ਖੋਲ ਯਾਰ।
ਮਸ਼ਹੂਰ ਕਰਦਾ ਐ ਤੈਨੂੰ ਯਾਰ, ਗੱਲ ਹੈ ਕੋਈ? ਜਿਹੜਾ ਆਪਣੇ ਨਾਲ ਲੱਖ ਬੰਦਾ ਦੇਖਦਾ ਆਪਣੀ ਵੀਡੀਓ, ਸਾਰਿਆਂ ਨੂੰ ਦਿਖਾ ਦਾਂ ਤੈਨੂੰ।
20 ਰੁਪਏ ਸਸਤਾ ਲੱਗੂ ਇਹ।
ਹੈ 50 ਰੁਪਏ ਸਸਤਾ ਬਾਈ ਫੁੱਟ ਦੇ ਹਿਸਾਬ ਨਾਲ, ਜਿਹੜਾ ਆਪਣੀ ਵੀਡੀਓ ਦੇਖੂ, ਜਿਹੜਾ ਆਪਣੀ ਵੀਡੀਓ ਦੇਖ ਕੇ ਬੋਰ ਲਵਾਊਗਾ ਬਾਈ, 50 ਰੁਪਏ ਸਸਤਾ ਲਾ ਦੇਗਾ ਬਾਈ।
20 ਰੁਪਏ ਸਸਤਾ।
50 ਰੁਪਏ
50 ਰੁਪਏ ਚ ਨਹੀਂ ਲਾਉਂਦਾ ਮੈਂ।
ਸਸਤਾ, 50 ਰੁਪਏ ਲਾ ਦੀ।
ਉਹ ਨਹੀਂ ਯਾਰ।
ਹੋਰ ਕੈ ਰੁਪਏ ਸਸਤਾ ਲਾਏਗਾ?
100 ਰੁਪਏ।
100 ਰੁਪਏ ਸਸਤਾ, 100 ਰੁਪਏ ਸਸਤਾ ਲਾ ਦੂ ਬਾਈ, ਇਹ ਤਾਂ ਆਪਣੇ ਨਾਲ ਪੂਰਾ ਹੋਇਆ ਹੈ।
100 ਰੁਪਏ ਫੁੱਟ।
100 ਰੁਪਏ ਮੀਟਰ। ਚੜਾਹੀ ਆ ਗਈ ਚੌਲਾਂ ਦੀ ਬਾਈ, ਚੱਲੀ ਜਾਂਦਾ ਕੰਮ ਇੱਧਰ ਆਪਣਾ। ਦੇਖੋ ਮੁੰਡੇ ਆ ਫਿਰਦੇ ਨੇ, ਪ੍ਰਿੰਸੀਪਲ ਸਰ ਵੀ ਨਾਲ ਨੇ ਆਪਣੇ।
ਲੋ ਵੀ ਮਿੱਤਰੋ, ਚੱਲ ਪਿਆ ਹੁਣ ਪਿੰਡ ਨੂੰ। ਧਰਲੇ ਧਰਲੇ ਪੈਪ ਜਿਹਦਾ ਮਿੱਤਰੋ। ਲੋ ਵੀ ਮਿੱਤਰੋ, ਆਮਦਪੁਰ ਆ ਗਏ। ਬਾਜਨ ਬਹੁਤ ਆ ਗਿਆ ਮਗਰ ਮਸ਼ੀਨ ਆਪਣੇ ਵਾਲੀ ਦਾ। ਦੇਖੋ, ਦੋ ਟਰਾਲੀਆਂ ਮੂਹਰੇ ਜਾਂਦੀਆਂ ਨੇਗੀਆਂ, ਹੌਲੀ ਹੌਲੀ ਜਾਈ ਜਾਂਦੇ ਆ ਬਾਈ। ਅੱਜ ਬਲੌਗ ਸ਼ਾਇਦ ਆਪਾਂ ਨਾ ਅਪਲੋਡ ਕਰੀਏ ਇਹ, ਕਿਉਂਕਿ ਲੇਟ ਹੋ ਜਾਂਗੇ ਜਾਂਦੇ ਜਾਂਦੇ ਬਾਈ। ਤੁਹਾਨੂੰ ਪਤਾ ਫਿਰ ਐਡਿਟ ਵੀ ਕਰਨਾ ਹੁੰਦਾ ਹੈਗਾ। ਇਹ ਬਲੌਗ ਸਵੇਰੇ ਪਾਵਾਂਗੇ, ਪਰ ਤੁਸੀਂ ਦੇਖੋਗੇ ਤਾਂ ਹੁਣ ਸਵੇਰੇ ਹੀ। ਹੁਣ ਤੁਹਾਨੂੰ ਦੱਸਣ ਦਾ ਕੀ ਫਾਇਦਾ? ਚੱਲ ਕੋਈ ਗੱਲ ਨਹੀਂ ਬਾਈ, ਦਿਖਾਉਣੇ ਤੁਹਾਨੂੰ, ਜਾਈ ਜਾਂਦੇ ਹੈਗੇ। ਕਹਿਣਾ ਲੱਗੇ ਓਏ, ਫਿਰ ਦੱਸਣ ਦਾ ਕੀ ਫਾਇਦਾ ਜਦੋਂ ਪਾਉਣੀ ਸਵੇਰੇ। ਚੱਲ ਦੇਖਦੇ ਆ, ਹੋ ਸਕੇ ਤਾਂ ਇਹਨਾਂ ਪਾਈ ਦੇਈਏ ਤੁਹਾਨੂੰ ਹੁਣ। ਬਾਕੀ ਜਾਈ ਜਾਂਦੇ ਬਾਈ, ਹਨੇਰਾ ਬਹੁਤ ਹੋ ਗਿਆ ਨਾ, 8 ਵੱਜ ਗਏ। ਆਪਾਂ 8 ਵਜੇ ਵਲੌਗ ਪਾਉਣੇ ਹੁੰਦੇ ਹੈਗੇ। ਚਲੋ ਦਿਖਾਉਣੇ ਆ ਤੁਹਾਨੂੰ। ਆਪਣੀ ਆ ਜਾਂਦੀਆਂ ਨੇ ਬਾਈ, ਦੋ ਪਾਈਆਂ ਹੋਈਆਂ ਨੇ, ਇੱਕ ਮਗਰ ਆ ਦੇਖੋ। ਮਗਰ ਸਾਨੂੰ ਨਿਗਾਹ ਵੀ ਰੱਖਣੀ ਪੈਂਦੀ ਹੈਗੀ ਫਿਰ ਇਹਨਾਂ ਦੀ, ਕਦੇ ਕਈ ਵਾਰ ਕੋਈ ਗੱਲਬਾਤ ਹੋ ਜਾਂਦੀ, ਮਗਰੋਂ ਪੈਪ ਡਿੱਗ ਪਏ ਬਈ, ਵਜਨ ਬਹੁਤ ਹੈਗਾ, ਜਾਂ ਕੋਈ ਟਾਇਰ ਚ ਖਰਾਬੀ ਆ ਜੇ, ਫਿਰ ਅਸੀਂ ਤੁਹਾਨੂੰ ਦੱਸ ਦਿੰਦੇ ਹੈਗੇ ਥੋੜੇ ਟਾਈਮ ਬਾਅਦ ਵੀ ਠੀਕ ਹੈਗਾ। ਆ ਜਾਈਏ ਮੇਰੇ ਦੇ ਹਨਾ ਲੱਕੇ, ਫਿਰ ਦੱਸਣਾ ਹੀ ਪੈਂਦਾ ਮਗਰ, ਆਪਣੀ ਜ਼ਿੰਮੇਵਾਰੀ ਆ ਯਾਰ, ਸਾਡੇ ਸਿਰ ਤੇ ਹੀ ਹੈਗਾ ਬਾਈ। ਅਸੀਂ ਦੱਸ ਰਹੇ ਹੈਗੇ ਉਹਨਾਂ ਨੂੰ ਰਾਹ ਵੀ, ਅਸੀਂ ਦੱਸਿਆ ਨੇ ਵੀ ਐ ਮੋੜ ਲਓ ਭਾਈ, ਐ ਮੋੜ ਲਓ। ਪਰ ਹੁਣ ਕੰਜਰ ਦੇ ਨੇ ਸਾਡੀ ਮੰਨੀ ਨਹੀਂ ਹੈਗੀ, ਗਲਤ ਰਾਹ ਪਾ ਲਿਆ, ਸਿੰਗਲ ਹੀ ਸੜਕ ਵਾਲੀ। ਉਧਰ ਰੋਡ ਛੱਡ ਕੇ ਸਿੰਗਲ ਤੇ ਡੇਪੇ ਆ ਕੇ ਸਿੱਧਾ। ਉੱਤੇ ਵੀ ਵਿਚਾਰੇ ਘਰਾਂ ਨੂੰ ਜਾਈ ਜਾਂਦੇ ਨੇ ਹੁਣ ਤਾਂ, ਤਾਂ ਹੀ ਅਸੀਂ ਵੀ ਚੱਲ ਪਏ ਫਿਰ ਜਦੋਂ ਜਾਨਵਰ ਹੀ ਆਪਦੇ ਘਰਾਂ ਨੂੰ ਜਾਣ ਲੱਗ ਗਏ ਸਾਰੇ। ਲੱਗ ਰਿਹਾ ਸੀ ਉਰੇ ਮਿੱਤਰੋ, ਹੁਣ ਖੁੱਲਿਆ ਗਿਆ। ਆਹ ਜੀ ਆਪਣੀਆਂ ਟਰਾਲੀਆਂ ਚੱਲ ਪਈਆਂ, ਚੱਲ ਪਈਏ। ਆ ਆਪਣਾ ਮਸ਼ੀਨ ਪਾਈ ਇਹਦੇ ਮਗਰ ਫਾਟਕ ਤਾਂ ਨਾ ਲੱਗ ਗਈ ਮਸ਼ੀਨ ਆਪਣੀ ਓਏ। ਦਿੱਕਤ ਤਾਂ ਨਹੀਂ ਲੱਗਦੀ? ਨਾ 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 ਲੱਗਦੀ।
ਬਹੁਤ ਹੋ ਗਿਆ, ਉਹ ਕਾਲਜ ਚ ਵਾਲੀ ਨਾ।
ਟ੍ਰੇਨ ਆ ਗਈ ਸੀ, ਟ੍ਰੇਨ ਫਾਟਕ ਲੱਗ ਰਿਹਾ ਸੀਗਾ। ਰੇਲ ਗੱਡੀ ਵਾਲਾ ਕੰਮ ਦੱਸ ਦਿੰਦਾ ਵੀ ਕਰਕੇ। ਲਓ ਵੀ ਮਿੱਤਰੋ, ਬਲਾਡੇ ਆ ਗਏ। ਇੱਕ ਤਾਂ ਸਮਾਨ ਵਾਲਾ ਮਗਰ ਧਿਆਨ ਨਾਲ ਚਲਾਉਣਾ ਪੈਂਦਾ ਸਿਸਟਮ। ਬਲਾਡੇ ਪਹੁੰਚ ਗਏ ਮਿੱਤਰੋ, ਲਾ ਦੀ ਸਾਈਡ ਤੇ। ਮਗਰ ਟਰੈਕਟਰ ਦੂਜਾ ਆਉਂਦਾ ਆਪਣਾ। ਕਿਉਂ?
ਉਹ ਬੜਾ ਇੱਧਰ ਨੂੰ
ਠੀਕ ਹੈ, ਦੇਖੋ ਮਗਰ ਮੁੰਡੇ ਕਹਿੰਦੇ ਕੁਝ ਖਾ ਪੀ ਲੈਂਦੇ ਆਂਗੇ, ਤਾਂ ਕਰਕੇ ਖੜ ਗਏ ਸੀ ਬਈ। ਦੂਜੇ ਮੁੰਡੇ ਉਹ ਖੜੇ ਨੇ ਆਪਣੇ, ਦੇਖੋ।
ਦਿਖਾਉਣੇ ਤੁਹਾਨੂੰ ਕਿੱਥੇ ਨੇ, ਕਿੱਧਰ ਭੱਗ ਗਏ ਕੰਜਰ ਦੇ ਭਾਲਦੇ ਆ। ਇੱਕ ਟਰਾਲੀ ਆਪਣੇ ਆ ਖੜੀ ਆ ਰੋਡ ਤੇ, ਪਿੱਛੇ ਖੜਾਤੀ ਇਹਦੀ, ਆਪਣਾ ਰੋਡ ਤੇ ਖੜਾ ਏ। ਵੀ ਪਾਣੀ ਪੂਣੀ ਪਿਆ ਮੁੰਡਿਆ, ਚੱਲੀਏ, ਬਥੇਰਾ ਟਾਈਮ ਹੋ ਗਿਆ, 11 ਵੱਜ ਗਏ, ਸਾਰੀ ਰਾਤ ਲੰਘ ਗਈ।
ਆ ਇੰਨਾ ਟਾਈਮ ਹੋ ਗਿਆ ਓਏ?
ਹੋਰ।
ਹੈ, ਉਹ 11 ਵੱਜ ਗਏ ਓਏ।
11 ਕਿੱਥੇ ਵੱਜ ਗਏ?
ਵੱਜ ਗਏ।
ਹੈ।
ਲਓ ਜੀ ਮਿੱਤਰੋ, ਇਹ ਬਲੌਗ ਆਪਾਂ ਹੁਣ ਚੱਲ ਤੁਸੀਂ ਤਾਂ ਸਵੇਰੇ
ਪਾਣੀ ਪੀ ਲੈ।
ਬਾਲਾ ਤੂੰ ਸਕੂਟਰੀ ਚੱਕ ਲਿਆ।
ਦੇਖੋਗੇ। ਇੱਥੇ ਬਲੌਗ ਦਾ ਆਪਾਂ ਕਰਦੇ ਐਂਡ। ਘਰੇ ਆ ਗਏ ਸੀ, ਕੱਢਤੀ ਮਸ਼ੀਨ। ਦੇਖੋ ਮਿੱਤਰੋ, ਸਵੇਰੇ ਲਾਵਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ।
ਪਾਣੀ।
ਓਕੇ ਮਿੱਤਰੋ।